ਸਾਡੀ ਕੌਮ ਉਹ ਕੌਮ ਹੈ ਜਿਹੜੀ ਕਿਸੇ ਤੋਂ ਡਰਨ ਵਾਲੀ ਨਹੀਂ। ਇਸਰਾਈਲੀ ਕੌਮ ਦੀ ਮੈਂ ਗੱਲ ਕਰੂੰਗਾ, ਉਹਦੇ ਤੇ ਜਿਹੜੀ ਮਰਜ਼ੀ ਕੰਟਰੀ ਅਟੈਕ ਕਰ ਲਵੇ, ਉਹਦਾ ਕੁਝ ਨਹੀਂ ਵਿਗਾੜ ਸਕਦੀ। ਤੇ ਸਾਡੇ ਪੰਜਾਬ ਵੱਲ ਕੋਈ ਨਕਲੀ ਬਾਬਾ ਨਹੀਂ ਝਾਕ ਸਕਦਾ। ਮੈਂ ਅੱਜ ਢੰਡਰੀਆਂ ਵਾਲੇ ਨਾਲ ਗੱਲ ਕਰੂੰਗਾ। ਈਸਾਈ ਸਥਾਨ ਕੈਨੇਡਾ ਛੱਡ ਕੇ ਵਾਪਸ ਆ ਜਾਓ ਪੰਜਾਬ, ਅਸੀਂ ਕੈਨੇਡਾ ਚੱਲ ਜਾਂਦੇ ਹਾਂ। ਈਸਾਈ ਸਥਾਨ ਦਾ ਪ੍ਰਚਾਰ ਵੀ ਇੱਥੇ ਹੋਣਾ, ਈਸਾਈ ਸਥਾਨ ਦਾ ਨਾਮ ਵੀ ਇੱਥੇ ਚੱਲਣਾ ਤੇ ਈਸਾਈ ਸਥਾਨ ਬਣਨਾ ਵੀ ਹੈ। ਮੈਂ ਇੱਕ ਭਵਿੱਖਬਾਣੀ ਕਰਨ ਲੱਗਿਆ, ਮੈਂ ਪਾਸਟਰ ਨਹੀਂ, ਮੈਂ ਪ੍ਰੋਫਟ ਨਹੀਂ, ਮੈਂ ਅਪੋਸਲ ਨਹੀਂ। ਨਾਰਥ ਈਸਟ ਦੇ ਵਿੱਚ ਕ੍ਰਿਸਚੀਅਨਿਟੀ ਹੈ, ਸਾਊਥ ਦੇ ਵਿੱਚ ਕ੍ਰਿਸਚੀਅਨਿਟੀ ਹੈ, ਨਾਰਥ ਵਿੱਚ ਕ੍ਰਿਸਚੀਅਨਿਟੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੰਮੂ ਕ੍ਰਿਸ- ਕਸ਼ਮੀਰ 'ਚ ਵੀ ਕ੍ਰਿਸਚੀਅਨਿਟੀ ਹੋਏਗੀ। ਤੇ ਭਾਰਤ ਦੇਸ਼ ਦੇ ਵਿੱਚ ਇੱਦਾਂ ਕਰਕੇ, ਇੱਦਾਂ ਕਰਕੇ, ਇੱਦਾਂ ਕਰਕੇ, ਇੱਦਾਂ ਕਰਕੇ ਕ੍ਰੋਸ ਬਣ ਜਾਣਾ ਤੇ ਕ੍ਰਿਸਚੀਅਨਿਟੀ ਭਾਰਤ ਦੇਸ਼ 'ਚ ਬਹੁਤ ਅੱਗੇ ਵੱਧ ਜਾਣੀ ਹੈ, ਕੋਈ ਨਹੀਂ ਉਹਨੂੰ ਰੋਕ ਸਕਦਾ। ਉਹ ਬਾਬੇ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਗੁਰਪ੍ਰੀਤ ਸਿੰਘ ਨੂੰ, ਯੂ ਐਸ ਏ ਵਾਲੇ ਨੂੰ। ਉਹ ਮਲੰਗਾ, ਤੇਰੇ ਪੱਲੇ ਕੀ ਆ ਓਏ? ਤੂੰ ਸਾਡੇ ਰਵੀਦਾਸੀ ਭਰਾਵਾਂ ਨੂੰ ਪਤਾ ਨਹੀਂ ਕੀ ਕਹਿ ਕੇ ਐਡਰੈਸ ਕਰ ਰਿਹਾ, ਚਮਾਰ ਕਹਿ ਕੇ, ਤੇ ਤੇ ਪਰਚਾ ਕਰਾਉਣਗੇ ਉਹ। ਤੂੰ ਕਹਿੰਦਾ ਬਾਈਬਲ ਗਲਤ ਆ, ਤੇਰੇ ਤੇ ਮੈਂ ਐਫ ਆਈ ਆਰ ਕਰਾਉਂਗਾ। ਤੈਨੂੰ ਪਤਾ ਹੀ ਨਹੀਂ ਤੇਰੇ ਨਾਲ ਕੀ ਕੀ ਹੋਣਾ। ਤੂੰ ਕਹਿੰਦਾ ਵੀ ਮੈਂ ਆ ਗਿਆ, ਤੂੰ ਕੀ ਆ ਬਕਵਾਸ ਵਾਜਾ ਜਿਹਾ?
I can't believe this ਤੇ ਪਰਚਾ ਹੋਣਾ।
ਕੀ ਆ ਤੂੰ? ਤੇਰੀ ਔਕਾਤ ਹੀ ਕੁਛ ਨਹੀਂ ਹੈਗੀ। ਕ੍ਰਿਸਚਨਾਂ ਨਾਲ ਪੰਗੇ ਲੈਂਦੇ ਹੋ ਜਿਨ੍ਹਾਂ ਨੂੰ ਤੁਹਾਨੂੰ ਕੱਪੜੇ ਪਾਉਣ ਦੀ ਜਾਂਚ ਸਿਖਾਤੀ। ਉਹ ਮਸੀਹਾਂ ਨਾਲ ਪੰਗੇ ਪਵਾਉਂਦੇ ਹੋ ਜਿਨ੍ਹਾਂ ਨੇ ਤੁਹਾਨੂੰ ਇੰਗਲਿਸ਼ ਸਿਖਾਤੀ। ਉਹ ਯਾਰ ਐ ਨਾ ਕਰੋ ਪਲੀਜ਼, ਇੱਦਾਂ ਨਾ ਕਰੋ, ਨਾ ਕਰੋ। ਮੈਨੂੰ ਤੁਸੀਂ ਬੱਚੇ ਜਿਹੇ ਲੱਗਦੇ ਹੋ, ਮੈਨੂੰ ਬੜਾ ਵਧੀਆ ਲੱਗਿਆ। ਉਹ ਇੱਕ ਸਾਡੇ ਪ੍ਰਚਾਰਕ ਨੇ ਕਿਹਾ ਵੀ ਸੰਡੇ ਸਕੂਲ ਵਾਲੇ ਹੋ ਤੁਸੀਂ। ਸਨਾਵਰ ਭੱਟੀ ਜੀ ਨੇ ਅੱਜ ਇੱਕ ਉਹ ਇੰਟਰਵਿਊ ਦਿੱਤੀ ਹੈ, ਉਹਦੇ ਤੇ ਹੀ ਅਮਲ ਕਰ ਲਓ। ਪਰ ਮੈਂ ਨਾਲ ਨਾਲ ਆਪਣੇ ਮਸੀਹ ਪ੍ਰਚਾਰਕਾਂ ਨੂੰ ਕਹਿਣਾ ਚਾਹੁੰਦਾ, ਐਕਟਿਵ ਹੋਵੋ, ਡਰੋ ਨਾ। ਉਹਨੇ ਇਹੀ ਕਿਹਾ ਵੀ ਮੈਂ ਅੱਜ ਅੰਕੁਰ ਨਰੂਲਾ ਦੇ ਵਿਰੁੱਧ ਹਾਂ, ਕੱਲ੍ਹ ਨੂੰ ਮੈਂ ਸਾਰਿਆਂ ਦੇ ਵਿਰੁੱਧ ਹਾਂ। ਜਿਨ੍ਹਾਂ ਦੇ ਮਰਜ਼ੀ ਵਿਰੁੱਧ ਹੋਵੇ, ਮਸੀਹਤ ਪ੍ਰਚਾਰ ਇੱਥੇ ਚੱਲਣਾ ਹੀ ਹੈ। ਮੈਂ ਗੱਲ ਕਹਿਣੀ ਚਾਹੁੰਦਾ, ਗ੍ਰੰਥੀ ਪਾਠੀ ਲੋਕ ਗਜਾ ਕਰਦੇ ਨੇ, ਗਜਾ ਕਰਕੇ ਆਪਣਾ ਰਾਸ਼ਨ ਇਕੱਠਾ ਕਰਦੇ ਆ, ਰੋਟੀ ਕਮਾਉਂਦੇ ਆ। ਪਰ ਉਹ ਕਦੀ ਗ੍ਰੰਥੀ ਪਾਠੀ ਸਾਧਾਂ ਨੇ ਜਿਹਨੇ ਲੋਕ ਗੁਰੂ ਘਰ ਆਉਂਦੇ ਉਹਨਾਂ ਨੂੰ ਪੁੱਛਿਆ ਤੈਨੂੰ ਤਕਲੀਫ ਕੀ ਹੈ? ਸਾਡੇ ਪੁੱਛਦੇ ਆ, ਸਾਡੇ ਦਮ ਭਰਦੇ ਆ, ਪਰ ਹੋਰ ਕੋਈ ਦਮ ਨਹੀਂ ਭਰਦਾ।
ਬਾਈ ਜੀ, ਕ੍ਰਿਸਚੈਨਿਟੀ ਜਿੱਦਾਂ ਦੁਨੀਆ 'ਚ ਵਧੀ ਆ, ਉਦਾਂ ਹੀ ਪੰਜਾਬ 'ਚ ਵਧਣੀ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ। ਪਰ ਜਿਹੜੇ ਫੰਡ ਭੇਜਦੇ ਆ ਨਾ, ਉਹ ਸਾਨੂੰ ਫੰਡ ਭੇਜਣ ਵੀ ਸੁਧਾਰ ਕਰੋ ਪੰਜਾਬ 'ਚ। ਅੱਜ ਤਾਈਂ ਸਾਨੂੰ ਕਿਸੇ ਨੇ ਅਪਰੋਚ ਹੀ ਨਹੀਂ ਕੀਤੀ। ਮੇਰੇ ਭਰਾ ਹੁਣੀ ਐਂਟਰ ਕੀਤਾ ਮੇਰੇ ਘਰੇ, ਸਨਾਵਰ ਭੱਟੀ ਜੀ, ਇਹ ਗੱਲ ਕਰਨਾ ਚਾਹੁੰਦੇ ਆ।
ਗੱਲ ਇੱਥੇ ਖੜੀ ਆ ਕਿ ਜੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਵਾਲਾ ਉਹਦੀ ਗੱਲ ਕਰਦੇ ਆ ਤੇ ਉਹ ਤਾਂ ਇਦਾਂ ਬੋਲਦਾ ਵੀ ਵੀ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਜਿਹੜਾ ਸਾਡਾ ਹਾਲ ਪੁੱਛੇ ਅੱਗੇ ਨਹੀਂ ਬੋਲਣਾ।
ਨਾਨਕੇ।
ਇਸ ਕਰਕੇ ਨਾ ਆਪਣੇ ਆਪ ਦੀ ਸਮਝ ਕਰ, ਸਾਡੇ ਟੁਕੜਿਆਂ ਤੇ ਤੂੰ ਕੈਲੀਫੋਰਨੀਆ 'ਚ ਪਲਿਆ, ਸਾਡੀ ਕੌਮ ਦੇ ਉੱਤੋਂ ਤੂੰ ਆਪਣੇ ਆਪ ਨੂੰ ਉਠਾਇਆ, ਅੱਜ ਇੱਥੇ ਆ ਕੇ ਤੂੰ ਪੰਜਾਬ ਦੇ ਵਿੱਚ ਇਹ ਗੱਲਾਂ ਕਰਦਾ ਫਿਰਦਾ ਆ। ਜੇ ਅਸਲੀਅਤ ਦਿਖਾਈਏ ਨਾ ਤਾਂ ਅਸਲੀਅਤ ਬੜੀ ਕੁਛ ਹੋ ਰਿਹਾ। ਉੱਥੇ ਜਿਹੜੇ ਲੋਕ ਨੇ ਜਿਹੜੇ ਉਹ ਕਿਹੜੇ ਤਰੀਕੇ ਨਾਲ ਆਪਣਾ ਜੀਵਨ, ਆਪਣਾ ਸਿਸਟਮ ਕਿਹੜੇ ਤਰੀਕੇ ਨਾਲ ਪਾਲਦੇ ਆ ਔਰ ਆਪਣੇ ਪਰਿਵਾਰ ਨੂੰ ਇੱਥੇ ਕਿੱਦਾਂ ਪਾਲਦੇ ਆ, ਇਹਦੇ ਵਿੱਚ ਬੜੀਆਂ ਮਤਲਬ ਇਹ ਗੱਲਾਂ ਸੱਚਾਈਆਂ ਨੇ ਜਿਹੜੀਆਂ ਜਿੰਨਾਂ ਤੋਂ ਤੁਸੀਂ ਜਾਂ ਜਿਹੜੇ ਲੋਕ ਜਿਹੜੇ ਜਿਹੜੇ ਇੱਥੇ ਨੇ ਉਹ ਇਹਨੂੰ ਸੁਣਦੇ ਆ ਤੇ ਸਮਝਦੇ ਆ ਵੀ ਖਰੇ ਪਤਾ ਨਹੀਂ ਕੀ ਆ ਤੇ ਕੀ ਨਹੀਂ ਆ, ਉੱਥੇ ਇਹਨਾਂ ਦਾ ਜੀਵਨ ਕਿੱਦਾਂ ਦਾ ਵਾ।
ਉਹ ਜਾਣੂ ਨਹੀਂ ਹੈ।
ਜਿੱਦਾਂ ਭਾਜੀ ਨੇ ਪਹਿਲਾਂ ਆਖਿਆ ਸੀਗਾ ਕਿ ਯੂ ਐਸ ਏ the currency ਜਿਹੜੀ ਹੈਗੀ ਆ, ਉਹਦੇ ਉੱਤੇ ਕਰੰਸੀ ਦੇ ਉੱਤੇ ਕੀ ਲਿਖਿਆ ਸੀ ਭਾਜੀ?
We love, we trust in God.
We trust in God. ਔਰ ਟਰਸਟ ਇਨ ਗੋਡ ਦਾ ਮਤਲਬ ਹੈਗਾ ਕਿ ਜੀਸਸ ਕ੍ਰਾਈਸਟ ਦੇ ਉੱਤੇ ਉਹ ਟਰਸਟ ਕਰਦੇ ਆ। ਤਾਂ ਤੁਸੀਂ ਇੱਥੇ ਗੱਲਾਂ ਕਰਦੇ ਹੋ ਆ ਕੇ, ਉੱਥੇ ਸਾਡੇ ਹੀ ਲੋਕਾਂ ਦੇ, ਸਾਡੀ ਹੀ ਪ੍ਰਭੂ ਦੇ ਲੋਕਾਂ ਦੇ ਕੰਮ ਕੰਮ ਕਰ ਕਰਕੇ ਤੁਸੀਂ ਤੇ ਪੈਸਾ ਕਮਾ ਕੇ ਤੇ ਇੱਥੇ ਸਾਡੇ ਹੀ ਲੋਕਾਂ ਨੂੰ ਬੁਰਾ ਕਹੋਗੇ। ਇਹਦੇ ਕਰਕੇ ਨਾ ਸੋ ਦੇਖੋ ਕੰਟਰੀਵਰਸ਼ੀਅਲ ਗੱਲਾਂ ਸਾਡੇ ਕੋਲੋਂ ਨਿਕਲਣੀਆਂ ਵਾ, ਉਹ ਇਸ ਕਰਕੇ ਨਿਕਲਣੀਆਂ ਕਿਉਂਕਿ ਤੁਸੀਂ ਲੋਕ ਬਾਜ਼ ਨਹੀਂ ਆਉਂਦੇ ਵੇ। ਅਸੀਂ ਹਮੇਸ਼ਾ ਹੀ ਇੱਕ ਚੀਜ਼ ਸੋਚੀ ਆ ਕਿ ਆਪਸੀ ਭਾਈਚਾਰਾ ਤੇ ਆਪਸੀ ਭਾਈਚਾਰਕ ਸਾਂਝ ਬਣੀ ਰਵੇ, ਪਰ ਤੁਹਾਡੇ ਵਰਗੇ ਲੋਕ, ਔਰ ਮੈਂ ਨਾਲ ਦੀ ਨਾਲ ਹੀ ਆਪਣੇ ਉਹਨਾਂ ਭਰਾਵਾਂ ਨੂੰ ਜਿਹੜੇ ਸਾਡੇ ਸਿੱਖ ਭਾਈਚਾਰੇ ਦੇ ਭਰਾ ਨੇ, ਜਿਹੜੇ ਸਾਡੇ ਜਿਹੜੇ ਉਹ ਲੋਕ ਨੇ ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨਾ ਨਹੀਂ ਚਾਹੁੰਦੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਤੁਹਾਡੇ ਵਿੱਚ ਜਿਹੜੇ ਗੰਦੇ ਲੋਕ ਨੇ ਉਹਨਾਂ ਨੂੰ ਨਾ ਤੁਸੀਂ ਖੁਦ ਇਹਦੇ ਵਿੱਚੋਂ ਛੇਕੋ, ਇਹਦੇ ਵਿੱਚੋਂ ਬਾਹਰ ਕੱਢੋ, ਕਿਉਂਕਿ ਇਹੋ ਜਿਹੇ ਲੋਕ ਜਿਹੜੇ ਆ ਪੰਜਾਬ ਦੇ ਮਾਹੌਲ ਤੇ ਤੁਹਾਡੇ ਸਾਡੇ ਭਾਈਚਾਰੇ ਦੀ ਸਾਂਝ ਨੂੰ ਤੋੜਨਾ ਚਾਹੁੰਦੇ ਨੇ। ਸੋ ਬਾਕੀ ਮੈਂ ਆਪਣੇ ਪੂਰੇ ਭਾਈਚਾਰੇ ਨੂੰ ਅਪੀਲ ਕਰਦਾ ਆ ਕਦੀ ਕਦੀ ਹੁੰਦਾ ਕੀ ਆ ਕਿ ਲੋਕੀ ਇਹ ਸੋਚਦੇ ਆ ਕਿ ਰਾਤ ਨੂੰ ਲਾਈਵ ਹੋ ਗਏ ਆ ਜਾਂ ਐਦਾਂ ਜਾਂ ਉੱਦਾਂ ਕਿਉਂ ਲਾਈਵ ਹੋਏ ਆ। ਕਿਸੇ ਟਾਈਮ ਕੋਈ ਮੌਕਾ ਹੀ ਹੁੰਦਾ ਵਾ, ਮਾਈਂਡ ਦੇ ਵਿੱਚ ਕੋਈ ਗੱਲ ਹੀ ਹੁੰਦੀ ਆ, ਤਾਂ ਉਸ ਟਾਈਮ ਦੇ ਵਿੱਚ
ਅਸੀਂ ਕੰਮਕਾਰ ਵੀ ਕਰਨਾ, ਦਿਹਾੜੀ ਵੀ ਕਰਨੀ ਯਾਰ, ਅਸੀਂ ਬੱਚੇ ਵੀ ਪਾਲਣੇ ਆ।
ਉਸ ਟਾਈਮ ਦੇ ਵਿੱਚ ਫਿਰ ਬੰਦਾ ਲਾਈਵ ਹੁੰਦਾ ਤੇ ਉਹ ਗੱਲਾਂ ਕਰਦਾ ਆ। ਸੋ ਕਾਈਂਡਲੀ ਆਪਣੀ ਸਾਰੀ ਕੌਮ ਨੂੰ ਇੱਕ ਅਪੀਲ ਕਰਦਾ ਆ, ਇਹੋ ਜਿਹੇ ਲੋਕਾਂ ਦੇ ਵਾਸਤੇ ਆਪਾਂ ਇਕਜੁੱਟ ਹੋਈਏ ਯਾਰ। ਕਈ ਲੋਕਾਂ ਨੇ ਨਾ ਸਾਡੇ ਦਿਮਾਗ ਦੇ ਵਿੱਚ ਇੱਕ ਗੱਲਾਂ ਪਾਤੀਆਂ ਕਿ ਮਿਸ਼ਨਾਂ ਜਾਂ ਆਪਸੀ ਭਾਈਚਾਰਕ ਇਹ ਉਹ। ਯਾਰ ਅਸੀਂ ਸਾਰੇ ਇੱਕ ਵਾਂ, ਚਾਹੇ ਕੈਥਲਿਕਸ, ਚਾਹੇ ਸੀ ਐਨ ਆਈ, ਚਾਹੇ ਪੈਂਟੀਕਾਸਟਲ, ਚਾਹੇ ਸਾਲਵੇਸ਼ਨ ਆਰਮੀ, ਚਾਹੇ ਸੈਵਨਥ ਡੇ ਐਡਵੈਂਟਿਸਟ, ਚਾਹੇ ਮੈਥੋਡਿਸਟ, ਚਾਹੇ ਐਨੀ ਅਦਰ ਡਿਨੋਮੀਨੇਸ਼ਨਸ, ਆਪਾਂ ਸਾਰੇ ਇੱਕ ਆ, ਕਿਉਂਕਿ ਪ੍ਰਭੂ ਨੇ ਸਾਨੂੰ ਇੱਕ, ਯੂਨਿਟੀ is a strength, ਔਰ ਉਹਨੇ ਸਾਨੂੰ ਇਹ ਸਿਖਾਇਆ ਵਾ ਕਿ ਆਪਾਂ ਸਾਰੇ ਇੱਕ ਆ ਤੇ ਇਸ ਕਰਕੇ ਆਪਾਂ ਇੱਕੋ ਆਵਾਜ਼, ਇੱਕੋ ਆਵਾਮ, ਇੱਕੋ।
ਕੈਥੋਲਿਕ ਇੱਕ ਆ
ਇਹਦੇ ਵਿੱਚ ਇਸ ਟਾਈਮ ਦੇਖੋ ਵਿਚਾਰਕ ਮਤਭੇਦ ਹੋ ਸਕਦੇ ਆ ਕਿਸੇ ਦੇ ਵੀ, ਲੇਕਿਨ ਉਹਦੇ ਵਿੱਚ ਬਾਹਰਲਾ ਬੰਦਾ ਆ ਕੇ ਸਾਨੂੰ ਤੋੜਨ ਪਾੜਨ ਜਾਂ ਖਾਣ ਦੀ, ਦੇਖੋ ਇੱਕ ਗੱਲ ਵੱਲ ਲਿਖਿਆ ਹੁੰਦਾ ਵਾ, ਭੇਡਾਂ ਦੇ ਭੇਸ ਦੇ ਵਿੱਚ ਕੋਈ ਭੇੜੀਆ ਆ ਕੇ ਸਾਨੂੰ ਖਾਣ ਦੀ ਕੋਸ਼ਿਸ਼ ਕਰੇ। ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਫੇਸਬੁੱਕ ਤੇ, ਤੇ ਇੱਕ ਨਾ ਗਾਂ ਸੀਗੀ, ਮੱਝ, ਗਾਂ ਨਹੀਂ ਸੀ ਮੱਝ ਸੀ, ਭੈਂਸਾ, ਉਹਦੇ ਉੱਤੇ ਨਾ ਇੱਕ ਸ਼ੇਰ ਸ਼ੇਰ ਨੇ ਅਟੈਕ ਕਰ ਦਿੱਤਾ।
ਪੈਂਸਾ, ਸ਼ੇਰ ਝਪਟ ਗਿਆ, ਹੋਰ ਸ਼ੇਰ ਆ ਗਏ,
ਉਸ ਤੋਂ ਬਾਅਦ ਚੋਂ ਤਿੰਨ ਚਾਰ ਸ਼ੇਰ ਹੋਰ ਆ ਗਏ, ਪਰ ਉਸ ਤੋਂ ਬਾਅਦ ਚੋਂ ਨਾ ਭੈਂਸੇ ਕਿੰਨੇ ਜ਼ਿਆਦੇ ਆ ਗਏ, ਬੌਲਦ ਜਿੰਨੇ ਵੀ ਹੁੰਦੇ, ਜਿੱਦਾਂ ਆਪਾਂ ਕਹਿੰਦੇ ਸਾਰੇ ਉਡਾ ਦਿੱਤੇ।
ਉਦੋਂ ਬਾਅਦ ਭੈਂਸੇ ਉਹਨਾਂ ਨੇ ਕਹੇ ਸਿੰਗ ਮਾਰਿਆ ਪੱਟਾਂ 'ਚ।
ਜਦ ਕਿ ਆਪਾਂ ਤਾਂ ਹੈ ਹੀ ਯਹੂਦਾ ਦੇ ਬੱਬਰ ਸ਼ੇਰ ਆ, ਤੇ ਸਾਡੇ ਉੱਤੇ ਅਸੀਂ ਭੈਂਸੇ ਬਣੇ ਪਏ ਆ, ਕਿਉਂਕਿ ਸਾਡੀ ਸਿਸਟਮ ਇਹੋ ਜਿਹਾ ਬਣ ਗਿਆ ਵਾ ਕਿ ਕਿਉਂਕਿ ਸਹੀ ਅਲੱਗ-ਅਲੱਗ ਹੋਏ ਆ। So kindly kindly we joint together and ਆਪਾਂ ਇੱਕ ਦੂਜੇ ਨਾਲ ਇਕੱਠੇ ਹੋਣ, ਯੂਨਿਟੀ is strength. ਸੋ ਚਲੋ ਲੇਟ ਕਾਫੀ ਹੋ ਗਏ ਆ ਔਰ ਵੀਡੀਓ ਵੀ ਕਾਫੀ ਲੰਮੀ ਹੋ ਜੂਗੀ, ਤੇ ਸੋ ਭਾਜੀ ਦੋ ਲਫ਼ਜ਼ ਤੁਹਾਨੂੰ ਕਹਿਣਾ ਚਾਹੁੰਦੇ, ਉਸ ਤੋਂ ਬਾਅਦ ਦੇ ਵਿੱਚ ਆਪਾਂ ਵੀਡੀਓ ਨੂੰ ਐਂਡ ਕਰਾਂਗੇ।
ਮੈਂ ਜਿੰਨੇ ਵਾਚਿੰਗ ਕਰ ਰਹੇ ਨੇ ਅੱਠ ਦੇ ਅੱਠ ਜਣੇ, ਮੈਂ ਉਹਨਾਂ ਨੂੰ ਕਹੂੰਗਾ ਵੀ ਸ਼ੇਅਰ ਕਰੋ, ਪਰ ਨਾਲ ਤੁਸੀਂ ਅੱਠ ਦੇ ਅੱਠ ਲਾਈਵ ਕਿਹਾ ਕਰੋ। ਇਧਰ ਆਓ, ਪਤਾ ਕੀ ਗੱਲ ਹੈ, ਇੱਕ ਕੌਮ ਹੈ, ਸ਼ਹਾਦਤ ਸਾਨੂੰ ਵੀ ਦੇਣੀ ਆਉਂਦੀ ਹੈ ਤੇ ਲੈਣੀ ਵੀ ਆਉਂਦੀ ਹੈ। ਮੈਂ ਡਰਦਾ ਨਹੀਂ ਕਿਸੇ ਤੋਂ, ਨਾ ਸਨਾਵਰ ਡਰਦਾ ਆ, ਪਰ ਤੁਸੀਂ ਲੋਕ ਯਾਰ ਕੁਛ ਤਾਂ ਸਾਡੀ ਕਦਰ ਪਾਓ, ਅੱਗੇ ਵਧੋ। सरफरोशी की तमन्ना अब हमारे दिल में है, देखना है जोर कितना बाजुए कातिल में है।
ਬਾਜ਼ੂ ਕਾਤਿਲ ਮੇ ਹੈ।
ਇੱਕ ਗੱਲ, ਮੈਂ ਰੁਕ ਗਿਆ, ਮੈਂ ਹੁਣ ਬੋਲੂੰਗਾ ਕੱਲਾ।
ਹਲੋ ਹਾਂ ਜਨਾ ਬਸ ਆ ਰਿਹਾ, ਆ ਰਿਹਾ ਤੁਹਾਡੇ ਵਿੱਚ ਬੇਟਾ।
ਤੇ ਉਹਨੂੰ ਇਕੱਲੇ ਨੂੰ ਕੱਟ ਕਰਕੇ ਪਾ ਲਿਓ। ਜਾਤ ਸਾਡੀ ਹੈ ਢੱਠੇ, ਖਾਣ ਪੀਣ ਨੂੰ ਲਹਿਦਾ ਲਹਿਦਾ, ਲੜਨ ਭਿੜਨ ਨੂੰ ਇਕੱਠੇ। ਇਹਦਾ ਮਤਲਬ ਮੈਂ ਦੱਸਣ ਲੱਗਿਆ, ਮੈਂ ਚਾਹੇ ਅੰਕੁਰ ਨਰੂਲਾ ਮਿਨਿਸਟਰੀ ਨਾਲ ਲੜਾਂ, ਚਾਹੇ ਮੈਂ ਬਜਿੰਦਰ ਮਿਨਿਸਟਰੀ ਨਾਲ ਲੜਾਂ, ਚਾਹੇ ਮੈਂ ਹਰਪ੍ਰੀਤ ਦਿਓਲ ਮਿਨਿਸਟਰੀ ਨਾਲ ਲੜਾਂ, ਪਰ ਉਹ ਸਾਡੀ ਆਪਸ ਦੀ ਗੱਲ ਹੈ। ਪਰ ਸਾਡੇ ਤੇ ਜੇ ਕੋਈ ਅਟੈਕ ਕਰੂਗਾ, ਮੈਂ ਛੱਡੂੰਗਾ ਨਹੀਂ ਉਹਨੂੰ, ਆਂਦਰਾਂ ਕੱਢ ਲੂੰਗਾ ਉਹਦੀ, ਜਿਹੜਾ ਬਕਵਾਸ ਕਰੇਗਾ ਸਾਡੀ ਮਸੀਹਤ ਦੇ ਬਾਰੇ ਜਾਂ ਸਾਡੀ ਪਵਿੱਤਰ ਬਾਈਬਲ ਦੇ ਬਾਰੇ। ਤੇ ਇਸ ਲਈ ਮੈਂ ਆਪਣੇ ਪੰਜਾਬ ਦੇ ਪੂਰੇ ਨੌਜਵਾਨਾਂ ਨੂੰ ਅਪੀਲ ਕਰਦਾ, ਉੱਠੋ, ਜਾਗੋ ਤੇ ਸੰਘਰਸ਼ ਕਰੋ। ਆਪਣੇ ਹੱਕ ਅਸੀਂ ਲੈਣੇ ਆ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਤੇ ਦੇਣੇ ਪੈਣੇ ਆ ਇਹਨਾਂ ਨੂੰ ਹੱਕ।
ਇੱਥੇ ਰੱਖ, ਇੱਥੇ ਰੱਖ,
ਤੇ ਮੈਂ ਪਾਰਟੀਆਂ ਨੂੰ ਵੀ ਕਹੂੰਗਾ, ਜਿਹਨਾਂ ਨੂੰ ਸਾਡੀ ਕਮਿਊਨਿਟੀ ਨੇ ਵੋਟਾਂ ਪਾਈਆਂ, ਕੀ ਉਹ ਹਾ ਦਾ ਨਾਰਾ ਮਾਰਦੇ ਆ? ਨਹੀਂ ਮਾਰਦੇ, ਨਾ ਮਾਰਨ, ਅਸੀਂ ਤਾਂ
ਆਪ ਹੀ ਮਾਰ ਲਾਂਗੇ ਆਪਣਾ।
ਆ ਦਿਓ ਮੁੱਛਾਂ ਨੂੰ। ਤੇ ਅੱਜ ਤੋਂ ਬਾਅਦ ਇੱਕ ਅਪੀਲ ਕਰਤੀ ਗਈ ਹੈ, ਕੋਈ ਵੀ ਚਿੱਟੇ ਸਾਫਿਆਂ ਨਾਲ ਆਪਣੇ ਲੀਡਰਾਂ ਨੂੰ ਸਨਮਾਨਿਤ ਨਹੀਂ ਕਰੇਗਾ, ਬਰਛਿਆਂ ਨਾਲ ਕਰੇਗਾ। ਤੇ ਮੈਂ ਸਾਰੇ ਪੰਜਾਬ ਦੇ ਆਪਣੇ ਯੋਧਿਆਂ ਨੂੰ ਅਪੀਲ ਕਰਦਾ ਹਾਂ, ਕੌਮ ਨੂੰ ਅਪੀਲ ਕਰਦਾ ਕਿ ਪੱਗ ਮਸੂ ਮੂਸਾ ਦੇ ਟਾਈਮ ਦੀ ਬੰਨੀ ਗਈ ਹੈ। ਸਾਡੀ ਇਹ ਪੱਗ ਨਹੀਂ ਹੈ, ਪਰ ਪੱਗ ਸਾਡੀ ਹੈ। ਉਹ ਪੱਗ ਪਾਓ ਤੇ ਪੱਗ ਲਹਿਰਾਓ। ਇਹ ਗੱਲਾਂ ਮਾਰਦੇ ਆ, ਇਹ ਆਪ ਧਰਮ ਬਦਲ ਕੇ ਬੈਠੇ ਆ, ਸਾਨੂੰ ਦੱਸਦੇ ਇਹ ਗੱਲਾਂ। ਜਦੋਂ ਇਹਨਾਂ ਨੂੰ ਲੱਗਿਆ ਵੀ ਹਿੰਦੂ ਭਰਾਵਾਂ ਦੀ ਗੁਲਾਮੀ ਕਰਨੀ ਪੈਣੀ, ਧਰਮ ਬਦਲ ਕੇ ਬਹਿ ਗਏ। ਇਹ ਬੱਚਿਆਂ ਵਾਲੀਆਂ ਗੱਲਾਂ ਨਾ ਕਰਨ। ਇਹ ਕਹਿੰਦੇ ਵੀ ਅਸੀਂ ਸਿੱਖਾਂ ਨੂੰ ਨਾ ਆਣ ਦਈਏ ਚਰਚ 'ਚ, ਪੱਗ ਵਾਲਿਆਂ ਨੂੰ ਨਾ ਆਣ ਦਈਏ। ਇਹ ਲੋਕ ਆਪਣੇ ਗੁਰੂ ਘਰਾਂ ਦੇ ਬਾਹਰ ਲਿਖ ਦੇਣ, ਕਲੀਨ ਸ਼ੇਵ ਨਾ ਸਾਡੇ ਆਵੇ, ਵਾਲ ਕੱਟਿਆਂ ਵਾਲਾ ਨਾ ਆਵੇ, ਅਸੀਂ ਵੀ ਲਿਖ ਦਾਂਗੇ ਪੱਗ ਵਾਲਾ ਨਾ ਆਵੇ। ਪਰ ਪਹਿਲਾਂ ਇਹਨਾਂ ਨੂੰ ਆਪਣੇ ਗੁਰੂ ਘਰਾਂ ਤੇ ਲਿਖਾਉਣਾ ਪੈਣਾ ਕਿ ਕੋਈ ਵੀ ਕਲੀਨ ਸ਼ੇਵ ਤੇ ਮੋਨਾ ਬੰਦਾ ਸਾਡੇ ਗੁਰੂ ਘਰਾਂ 'ਚ ਨਾ ਆਵੇ। ਫਿਰ ਅਸੀਂ ਵੀ ਲਿਖਾਂਗੇ ਆਪਣੇ ਚਰਚਾਂ ਤੇ, ਜਦੋਂ ਇਹ ਲਿਖ ਦੇਣਗੇ ਕਿ ਕੋਈ ਪੱਗ ਵਾਲਾ ਨਾ ਆਵੇ।
ਸਤਾਈ ਤਰੀਕ ਦਾ ਅਲਟੀਮੇਟਮ ਜਿਹੜਾ ਹੈਗਾ ਵਾ ਬਾਬਾ ਮੇਜਰ ਸਿੰਘ ਸੋਢੀ ਵੱਲੋਂ, ਜੋ ਕਹਿੰਦਾ ਪਿਆ ਨਾ, ਕਿਉਂਕਿ ਅਲਟੀਮੇਟਮ ਉਹਨੇ ਦਿੱਤਾ। ਦੇਖੋ, ਇਹ ਵੀ ਇੱਕ ਅਸੀਂ ਸੱਤ ਦਿਨ ਦਾ ਅਲਟੀਮੇਟਮ ਦਿੱਤਾ, ਉਹਨੇ ਵੀ ਦੇ ਦਿੱਤਾ, ਕਿਉਂਕਿ ਕਲੈਸ਼ ਕਿੱਦਾਂ ਹੋਣਾ ਆ। ਉਹਨੇ ਕਿਹਾ ਕਿ ਅਸੀਂ ਪੀਏਪੀ ਜਾਮ ਕਰਨਾ ਵਾ, ਅਗਰ ਗ੍ਰਿਫਤਾਰੀ ਨਾ ਹੋਈ ਗੁਰਪ੍ਰੀਤ ਸਿੰਘ ਦੀ, ਉਹ ਝੋਲੀ ਚੱਕ ਜੇ ਬਾਬੇ ਜੇ ਦੀ, ਬਾਬਾ ਤਾਂ ਹੈ ਨਹੀਂ ਆ ਉਹ ਵੈਸੇ, ਉੱਦਾਂ ਝੋਲੀ ਚੱਕ ਜੇ ਦੀ, ਜੇ ਨਾ ਹੋਈ ਤੇ ਸਾਡਾ ਵੀ ਧਰਨਾ ਆ। ਉਹਦੇ ਵਿੱਚ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਸਤਾਈ ਤਰੀਕ ਨੂੰ ਜਲੰਧਰ ਪੀਏਪੀ ਦੇ ਉੱਤੇ ਆਪਾਂ ਖੜਨਾ ਵਾ। ਦੇਖੋ, ਗੱਲ ਇਦਾਂ ਆ ਕਿ ਯਹੂਦਾ ਦਾ ਬੱਬਰ ਸ਼ੇਰ ਸਾਡਾ ਪ੍ਰਭੂ ਯਿਸੂ ਮਸੀਹ ਯਹੋਵਾ ਪਰਮੇਸ਼ਵਰ ਆ। ਜਦੋਂ ਤਿੰਨ ਲੱਖ ਦੇ ਕਰੀਬ ਉੱਥੇ ਸਿਪਾਹੀ ਸੀਗੇ ਤੇ ਯਿਸੂ ਮਸੀਹ ਨੇ ਤਿੰਨ ਸੌ ਸਿਪਾਹੀਆਂ ਨੂੰ ਨਾ ਮਸ਼ਾਲਾ ਦੇ ਕੇ ਖੜਾ ਕਰਾਤਾ ਸੀ ਤੇ ਤਿੰਨ ਤਿੰਨ ਲੱਖ ਦੀ ਕਲੀਸਿਆ ਜਿਹੜੀ ਸੀਗੀ, ਜਿਹੜੀ ਉਹਨਾਂ ਦੀ ਵਿਰੋਧੀਆਂ ਦੀ ਸੀਗੀ, ਉਹ ਖਤਮ ਹੋ ਗਈ ਸੀਗੀ। ਅਸੀਂ ਵੀ ਖੜੇ ਹੋਣਾ ਵਾ। ਅਸੀਂ ਨਾ ਡਰਦੇ ਆ, ਨਾ ਅਸੀਂ ਕਿਸੇ ਦੇ ਕੋਲੋਂ ਝੱਕਦੇ ਆ। ਬਸ ਕੌਮ ਅਮਨ ਪਸੰਦ ਆਪਾਂ ਲੋਕ ਆ, ਇਸ ਕਰਕੇ ਆਪਾਂ ਚੁੱਪ ਰਹਿੰਦੇ ਆ। ਪਰ ਜੇ ਸਾਡੀ ਕੌਮ ਤੇ ਸਾਡੇ ਧਰਮ ਤੇ ਅਟੈਕ ਹੈਗਾ ਵਾ ਤੇ ਆਪਾਂ ਖੜੇ ਆ। Crusade ਅਸੀਂ ਨਹੀਂ ਕਰਦੇ, Crusade ਤਾਂ ਇਹ ਲੋਕ ਕਰਦੇ ਪਏ ਨੇ ਜਾਣ ਬੁੱਝ ਕੇ।
Crusade ਦਾ ਮਤਲਬ ਮੈਂ ਦੱਸਣ ਲੱਗਿਆ। Crusade ਧਰਮ ਦੇ ਪ੍ਰਤੀ ਧਰਮ, ਪਾਪ ਦੇ ਪ੍ਰਤੀ ਪੁੰਨ। ਜੇ ਕਹਿੰਦੇ ਆ Crusade, ਸਾਨੂੰ ਕਹਿੰਦੇ ਆ, ਜਾ ਕਹਿਤਾ ਓਏ। ਉਹ ਬਾਬਾ, ਮੇਰੀ ਧਿਆਨ ਨਾਲ ਗੱਲ ਸੁਣ ਬਾਬਾ, ਕੀ ਤੇਰਾ ਨਾਂ? ਗੁਰਪ੍ਰੀਤ ਬਾਬਾ ਆ, ਸਾਡੀ ਕੰਟਰੀ ਵਾਲਿਆ, ਕ੍ਰਿਸਚੀਅਨ ਕੰਟਰੀ ਵਾਲਿਆ, ਕਹਿਤਾ ਤੇਰੀ ਜੁਰਤ ਹੈ, Crusade ਹੁਣ ਹੋਣਗੇ। ਮੈਂ ਕਰੂੰਗਾ ਪਹਿਲਾ Crusade ਲੁਧਿਆਣੇ 'ਚ, ਇਹ ਕਰੇਗਾ ਜਲੰਧਰ 'ਚ, ਤੇ ਤੇਰੀ ਜੁਰਤ ਆ ਤੇ ਰੋਕ ਕੇ ਦਿਖਾ ਦੀ। ਪਰ ਉਹ Crusade ਕਿਸੇ ਧਰਮ ਦੇ ਪ੍ਰਤੀ ਨਹੀਂ, ਤੂੰ ਜਾਣ ਕੇ ਅੱਗ ਲਾਣ ਆਇਆ ਇੱਥੇ ਵੀ ਸਾਨੂੰ ਇਹ ਕਹਿਤਾ। ਅਸੀਂ ਤਾਂ ਕਿਸੇ ਨੂੰ ਨਹੀਂ ਕਹਿੰਦੇ, ਜੇ ਤੂੰ ਮੰਨਦਾ ਜਾਂ ਤੈਨੂੰ ਕਹਿਤਾ।
ਬਾਕੀ ਪ੍ਰਸ਼ਾਸਨ ਨੂੰ ਮੀ- ਅ, ਅਪੀਲ ਆ ਭਾਜੀ ਵੀ ਇਹਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਅਕੋਰਡਿੰਗ ਟੂ ਧਾਰਾਵਾਂ ਇਹਦੀ ਗ੍ਰਿਫਤਾਰੀ ਬਣਦੀ ਆ, ਇਹਨੂੰ ਕੀਤਾ ਜਾਵੇ। ਅਗਰ ਨਹੀਂ ਆ ਤਾਂ ਫਿਰ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ ਇਸ ਗੱਲ ਦਾ।
ਪ੍ਰਸ਼ਾਸਨ ਸਾਡਾ ਆ, ਅਸੀਂ ਪ੍ਰਸ਼ਾਸਨ ਦੇ ਆ, ਪਰ ਇਹ Crusade ਇਹ Crusade ਰੋਕੇ। ਹੁਣ ਤੋਂ ਹਰ ਇੱਕ ਹੀ ਸ਼ਬਦ Crusade ਲਿਖਿਆ ਜਾਏਗਾ। ਅਸੀਂ ਨਹੀਂ ਕਹਿੰਦੇ ਵੀ ਇਹ ਸਾਡੀ ਲੜਾਈ ਆ ਫਲਾਣੇ ਧਰਮ ਦੇ ਖਿਲਾਫ। ਤੁਸੀਂ ਆਪ ਇਹ ਲੜਾਈ ਪਾਣੀ ਚਾਹੁੰਦੇ ਹੋ, ਪਾਓ ਲੜਾਈ। ਤੇ ਅਸੀਂ ਪੰਜਾਬੀ ਆ ਭਾਜੀ, ਸਾਡਾ ਖੂਨ ਪਾਣੀ ਨਹੀਂ ਹੈ, ਖੂਨ ਖੂਨ ਹੈ, ਲਾਲ ਖੂਨ ਹੈ। ਇਹਦਾ ਨਾਂ ਸਨਾਵਰ ਪੱਟੀ ਆ ਲਾਲ ਕਮੀਜ਼ ਵਾਲੇ ਦਾ, ਮੇਰਾ ਨਾਂ ਐਲਬਰਟ ਦੂਆ ਆ। ਐਵੇਂ ਬਕਵਾਸਬਾਜ਼ੀ ਨਾ ਕਰੋ ਸਾਡੀ ਕੌਮ ਨੂੰ ਡਰਾਉਣ ਲਈ। ਅੱਜ ਤਾਈਂ ਤੁਸੀਂ ਸਾਡੇ ਸਪੀਕਰ ਨਹੀਂ ਲੱਗਣ ਦਿੱਤੇ, ਸਾਡੀ ਕੌਮ ਦੀ ਬੜ੍ਹੋਤਰੀ ਨਹੀਂ ਹੋਣ ਦਿੱਤੀ। ਅੱਜ ਜੇ ਸੋਸ਼ਲ ਮੀਡੀਆ ਨੇ ਸਾਡੀ ਕੌਮ ਨੂੰ ਪ੍ਰਮੋਟ ਕਰਤਾ ਤਾਂ ਤੁਹਾਡੀ ਐਸੀ ਤਾਂ ਲੱਗਦੀ। ਤੂੰ ਸਾਡੀ ਕੌਮ ਦੇ ਬਾਰੇ, ਸਾਡੀ ਸਿਸਟਮ ਦੇ ਬਾਰੇ ਬਹੁਤ ਮਾੜਾ ਕਹਿ ਰਹੇ ਹੋ, ਸਾਨੂੰ ਬਰਦਾਸ਼ਤ ਨਹੀਂ, ਠੋਕ ਕੇ ਰੱਖਾਂਗੇ। ਲਵ you ਆ ਤੁਹਾਨੂੰ। ਬਾਬਾ ਜੀ, ਆਪਣੇ ਪਿੰਡ ਚਲ ਜਾਓ ਵਾਪਸ ਯੂ ਐਸ ਏ ਜਿੱਥੋਂ ਆਏ ਹੋ, ਜਾਂ ਉੱਥੇ ਦੀ ਸਿਟੀਜ਼ਨਸ਼ਿਪ ਛੱਡ ਦਿਓ।
ਕਿ ਅਸੀਂ ਯੂਐਨ ਨੂੰ ਕਹਿ ਕੇ ਉੱਥੇ ਉੱਥੇ ਕਹੀਏ ਵੀ ਤੂੰ ਇੱਥੇ ਦੰਗੇ ਫੈਲਾ ਫੈਲਾ ਰਿਹਾ ਵਾ, ਸਾਡੀ ਕੌਮ ਦੀ ਸ਼ਰਨ ਲੈ ਕੇ ਉੱਥੇ ਤੂੰ ਅਸਾਈਲਮ ਲੈ ਕੇ ਰਹਿ ਰਿਹਾ ਸੀਗਾ, ਤੇ ਫਿਰ ਜੇ ਉੱਥੇ ਆਪਾਂ ਤੁਹਾਡੇ ਵਾਸਤੇ ਲੈਟਰਸ ਪਾਈਏ, ਤੁਹਾਡਾ ਪਰਿਵਾਰ ਵਾ ਜਾਂ ਕੁਝ ਵੀ ਆ, ਤੇ ਫਿਰ ਇਹਦਾ ਮਤਲਬ ਅਸੀਂ ਉੱਥੇ ਕਹੀਏ ਤਾਂ ਫਿਰ ਉਸ ਤੋਂ ਬਾਅਦ ਵਿੱਚ ਤੁਹਾਨੂੰ ਚੰਗੇ ਤਰੀਕੇ ਨਾਲ ਉੱਥੋਂ ਨਿਕਾਲਾ ਦਿੱਤਾ ਜਾਵੇ, ਫਿਰ ਤੁਹਾਨੂੰ ਸਮਝ ਆਊਗੀ।
ਨਹੀਂ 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 ਨਹੀਂ, ਉਹ ਬੰਦਾ ਬਹੁਤ ਵਧੀਆ ਆ, ਇਹਨੂੰ ਮਾਫ ਕਰ ਦਿਓ, ਕਿਉਂਕਿ ਪ੍ਰਭੂ ਨੇ ਸਾਨੂੰ ਕਿਹਾ ਮਾਫ ਕਰੋ। ਜਿੰਨੇ ਜਣੇ ਮੈਨੂੰ ਦੇਖ ਰਹੇ ਆ, ਇਹਨੂੰ ਸ਼ੇਅਰ ਕਰੋ, ਅਗਲਿਆਂ ਨੂੰ ਵੀ ਕਰੋ, ਆਪਣੇ ਦੋਸਤਾਂ ਨੂੰ, ਫਰੈਂਡਸ ਨੂੰ। ਕਿਸੇ ਦੀ ਜ਼ਰੂਰਤ ਨਹੀਂ ਸਾਡੀ ਕੌਮ ਵੱਲ ਝਾਕੇ, ਕਿਸੇ ਦੀ ਜ਼ਰੂਰਤ ਨਹੀਂ ਸਾਡੇ ਪ੍ਰਚਾਰ ਵੱਲ ਝਾਕੇ। ਮੈਂ ਤੁਹਾਡੇ ਸਾਰਿਆਂ ਦੇ ਨਾਲ ਆ। ਤੇ ਇਹਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਵੀ ਕਾਕਾ, ਬਾਬਾ ਕਾਕਾ ਗੁਰਪ੍ਰੀਤ ਸਿੰਘ ਯੂ ਐਸ ਏ ਵਾਲੇ, ਤੂੰ ਹਲੇ ਜੰਮਿਆ ਨਹੀਂ ਸਾਡੀ ਖਾਤਰ। ਬਸ ਤੈਨੂੰ ਇੰਨੀ ਗੱਲ ਕਹਿਣੀ ਹੈ, ਛੱਡ ਦਿਓ ਕੰਟਰੀ ਸਿਟੀਜ਼ਨਸ਼ਿਪ ਸਾਰੇ ਜਾਂ ਤਾਂ ਪੰਜਾਬੀਆਂ ਨੂੰ ਯਾਰ ਪੰਜਾਬ ਲੈ ਆ।
ਛੱਡ ਦੋ ਕੰਟਰੀਆਂ ਵਾਲੀਆਂ।
ਨਾ ਨਾ ਨਾ, ਜਿਹੜੇ ਅੰਗਰੇਜ਼ਾਂ ਦੇ ਝਾੜੂ ਮਾਰ ਰਹੇ ਆ। ਤੁਹਾਨੂੰ ਇੰਡੀਆ ਦੇ ਪੰਜਾਬ ਦੇ ਕ੍ਰਿਸਚਨ ਪਸੰਦ ਨਹੀਂ, ਪਰ ਉਹ ਜਿਹੜੇ ਅੰਗਰੇਜ਼ਾਂ ਨੇ ਤੁਹਾਡੇ ਤੋਂ ਗੁਲਾਮੀ ਕਰਾਈ ਆ ਤੇ ਅੱਜ ਵੀ ਕਰਾ ਰਹੇ ਆ। ਮੈਂ ਫੇਰ ਕਹਿ ਰਿਹਾ, ਗੁਰਪਤਵੰਤ ਸਿੰਘ ਪੰਨੂ, ਉਹਦੇ ਗਨਮੈਨ ਹੀ ਨਹੀਂ ਸਿਰ ਢੱਕਦੇ ਜਦੋਂ ਉਹ ਗੁਰੂ ਘਰ ਜਾਂਦਾ ਆ। ਕੀ ਤੁਸੀਂ ਯਾਰ ਸੇਧ ਦਓਗੇ ਸਿੱਖੀ ਨੂੰ? ਮੇਰੀਆਂ ਗੱਲਾਂ ਦੀ ਮਿਰਚਾਂ ਬਹੁਤ ਲੱਗਣੀਆਂ ਆ। ਕੱਲ ਮੈਂ ਹੋਰ ਮਿਰਚਾਂ ਲਾਣੀਆਂ ਕਾਨਫਰੰਸ ਸੱਦ ਕੇ, ਫੇਰ ਮੈਂ ਦੱਸੂ ਗੁਰਪਤਵੰਤ ਸਿੰਘ ਕਿਹੜਾ ਪੰਨੂ ਆ ਮਲੰਗ। ਉਹ ਮਲੰਗ ਹੈ, ਹੋਰ ਵੀ ਬੜੇ ਮਲੰਗ ਨੇ ਇਹਨਾਂ 'ਚ। ਗੱਲਾਂ ਮਾਰਦੇ ਮਲੰਗ ਕਿਸੇ ਥਾਂ ਦੇ, ਇੰਗਲਿਸ਼ ਕੰਟਰੀਆਂ 'ਚ ਬਹਿ ਕੇ ਅੰਗਰੇਜ਼ ਹੋ ਕੇ ਇੱਥੇ ਭਾਰਤ ਨੂੰ ਭੰਡੀ ਜਾਂਦੀ ਹੈ ਯਾਰ। ਜਿਹੜੇ ਅੰਗਰੇਜ਼ਾਂ ਨੇ ਤੁਹਾਡੇ ਨਾਲ ਤਸ਼ੱਦਦ ਕੀਤੀ, ਉਹਨਾਂ ਦੇ ਤੁਸੀਂ ਗੁਲਾਮ ਬਣੇ ਬੈਠੇ ਹੋ, ਉਹਨਾਂ ਦੀਆਂ ਸਾਰਾ ਕੁਝ ਕਰਦੇ ਹੋ। ਮੈਂ ਦੇਖਿਆ ਪਿਛਲੇ ਦਿਨਾਂ 'ਚ ਸੜਕ ਤੇ ਝਾੜੂ ਮਾਰਦੇ ਹੋਏ, ਲੋਕਾਂ ਦੇ ਘਰਾਂ 'ਚ ਝਾੜੂ ਮਾਰਦੇ ਹੋਏ, ਤੇ ਤੁਸੀਂ ਪੰਜਾਬ ਦੇ ਲੋਕਾਂ ਨਾਲ ਗੱਲ ਕਰਦੇ ਹੋ। ਮਲੰਗੋ ਨਾ ਕਰੋ। ਇਸ ਲਈ ਆਪਣੀ ਇੱਜ਼ਤ ਸੰਭਾਲ ਕੇ ਰੱਖੋ, ਨਾ ਗੋਰਿਆਂ ਦੀ ਚਮਚਾਗਿਰੀ ਕਰੋ। ਅਸੀਂ ਨਹੀਂ ਕਰਦੇ, ਤੁਸੀਂ ਕਿਉਂ ਕਰਦੇ ਹੋ? ਅਸੀਂ ਪੰਜਾਬੀ ਕ੍ਰਿਸਚਨ, ਅਸੀਂ ਅੱਜ ਤੱਕ ਨਹੀਂ ਕਿਸੇ ਦੇ ਤਲਵੇ ਚੱਟੇ, ਤੁਸੀਂ ਸਭ ਦੇ ਤਲਵੇ ਚੱਟ ਰਹੇ ਹੋ, ਫਿਰ ਗੱਲਾਂ ਕਰ ਰਹੇ ਹੋ ਐ ਜੇ ਵੋ। ਇਸ ਲਈ ਨਾ ਇੱਦਾਂ ਕਰੋ, ਮਜ਼ਾਰੇ ਲਓ, ਪਰ ਪੰਜਾਬ ਦੇ ਕ੍ਰਿਸਚਨਾਂ ਨੂੰ ਛੇੜੋ ਨਾ, ਨੁਕਸਾਨ ਹੋਏਗਾ। ਕੀ ਨੁਕਸਾਨ ਹੋਏਗਾ ਤੁਸੀਂ ਆਪ ਦੇਖੋ।